ਦਿੱਲੀ ਵਾਲੇ ਆ ਕੇ ਟੌਪ ਦੇ ਹੋਟਲ ਜਿੱਥੇ ਕਦੀ ਉਹਨਾਂ ਚਾਹ ਨਾ ਪੀਤੀ, ਉੱਥੇ ਜਾ ਕੇ ਰਾਤ ਰਾਤਾਂ ਰਹਿੰਦੇ ਪਏ ਨੇ, ਕੱਟਦੇ ਪਏ ਨੇ। ਸਾਰਾ ਪੰਜਾਬ ਨੂੰ ਲੁੱਟ ਕੇ ਖਾਣ ਤੇ ਜ਼ੋਰ ਲੱਗਾ ਪਿਆ ਸਾਰਾ।
ਤੇ ਜੇ ਪੁਲਿਸ ਹੀ ਪੁਲਿਸ ਹੀ ਦੁਖੀ ਆ ਤਾਂ ਫਿਰ ਆਮ ਜਨਤਾ ਦਾ ਕੀ ਹੋਊਗਾ?
ਇਹਨਾਂ ਦੇ ਚਹੇਤੇ ਆ ਜਿਹੜੇ, ਉਹ ਸੱਤ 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 ਪਰਚਿਆਂ ਦੇ ਬਾਵਜੂਦ ਵੀ ਨੌਕਰੀਆਂ ਕਰੀ ਜਾਂਦੇ ਆ। ਜਿਹੜੇ ਅਫਸਰਾਂ ਦੇ ਚਹੇਤੇ ਆ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਸਰਕਾਰ ਵਿਕਾਊ, ਸਾਡੇ ਅਫਸਰ ਵੀ ਵਿਕਾਊ। ਮੈਂ ਡੀਜੀਪੀ ਸਾਹਿਬ ਨੂੰ ਪੁੱਛਦਾ, ਡੀਜੀਪੀ ਸਾਹਿਬ ਜੇ ਮੇਰੀ ਤੁਸੀਂ ਆਵਾਜ਼ ਸੁਣਦੇ ਹੋ ਨਾ, ਮੈਨੂੰ ਇਹ ਦੱਸਿਆ ਜਾਵੇ ਕਿ ਜਿਹੜੇ ਤੁਹਾਡੇ ਆਈਪੀਐਸ ਅਫਸਰ ਜਿਨ੍ਹਾਂ ਦੇ ਪਰਚੇ ਦਰਜ ਹੋਏ ਨੇ, ਤਿੰਨ ਤਿੰਨ ਪਰਚੇ ਦਰਜ ਨੇ, ਉਹ ਡਿਊਟੀ ਕਰ ਰਹੇ ਨੇ ਤੇ ਆਹ ਬੰਦੇ ਬਰੀ ਹੋਏ ਸੜਕਾਂ ਤੇ ਚੱਲ ਰਹੇ ਨੇ। ਜਦੋਂ ਕੋਈ ਵੀ ਮੁਲਾਜ਼ਮ ਫਰੰਟ ਜਦੋਂ ਸਰਕਾਰਾਂ ਦੇ ਐਂਟੀ ਹੋ ਜੇ ਨਾ, ਤੇ ਸਰਕਾਰ ਫਿਰ ਧੱਕੇ ਨਾਲ ਹੀ ਸੀਟ ਜਿੱਤ ਲੈ ਤੇ ਜਿੱਤ ਲੈ, ਵੈਸੇ ਉਹ ਤਾਂ ਗੱਲ ਕੋਈ ਜਿੱਤਣ ਵਾਲੀ ਹੈ ਨਹੀਂ।
ਇੱਦਾਂ ਕਈ ਆਪਾਂ ਦੇਖਿਆ ਕਿ ਕਈ ਅਫਸਰਾਂ ਨੂੰ ਤਰੱਕੀਆਂ ਹੀ ਤਰੱਕੀਆਂ ਮਿਲ ਰਹੀਆਂ ਨੇ।
ਉਹ ਸਰਕਾਰ ਦੇ ਚਹੇਤੇ ਸਰਕਾਰ ਨੂੰ ਪੈਸਾ ਲੁੱਟ ਕੇ ਦਿੰਦੇ ਆ ਜਨਤਾ ਤੋਂ, ਪੁੱਠੇ ਸਿੱਧੇ ਕੰਮ ਕਰਦੇ ਆ, ਲੋਕਾਂ ਦੇ ਪੁੱਤ ਮਾਰੀ ਜਾਂਦੇ ਆ, ਪਾਵਰਾਂ ਇਹੋ ਜਿਹੀਆਂ ਦੇ ਰੱਖੀਆਂ।
ਪਰ ਇਸ ਮਾਸਟਰ ਦੇ ਮੁੰਡੇ ਨੇ ਤੇ ਇਹੋ ਜਿਹੀ ਮਾਸਟਰੀ ਦਾ ਘਾਣ ਕਰ ਦਿੱਤਾ। ਅੱਜ ਮਾਸਟਰ ਰੋਡਾਂ ਤੇ ਬੈਠੇ ਧਰਨੇ ਲਾਉਂਦੇ ਪਏ ਨੇ। ਉਹਨਾਂ ਮਾਸਟਰਾਂ ਕੋਲ ਪੜ੍ਹੇ ਅਫਸਰ ਲੱਗੇ ਨੇ, ਉਹਨਾਂ ਮਾਸਟਰਾਂ ਕੋਲ ਪੜ੍ਹੇ ਅਸੀਂ ਪੁਲਿਸ 'ਚ ਭਰਤੀ ਆਏ ਹਾਂ, ਅਸੀਂ ਥਾਣੇਦਾਰ ਭਰਤੀ ਆਏ। ਉਹਨਾਂ ਮਾਸਟਰਾਂ ਕੋਲ ਪੜ੍ਹੇ ਆ ਜਿਹੜੇ ਅਫਸਰ ਇੱਥੇ ਖੜੇ ਨੇ, ਇਸ ਵੇਲੇ ਕੋਈ ਐਸਪੀ ਕੋਈ ਡੀਐਸਪੀ ਖੜੇ ਨੇ, ਉਹਨਾਂ ਮਾਸਟਰਾਂ ਦੇ ਪੜ੍ਹੇ ਨੇ। ਔਰ ਉਹਨਾਂ ਮਾਸਟਰਾਂ ਦੀ ਸੁਣਦਾ ਕੋਈ ਨਹੀਂ ਪਿਆ।